ਬਈ ਦੋਸਤੋ, ਆਹ ਨਿੱਕੀ ਜਿਹੀ ਜਿਹੜੀ ਮਸ਼ੀਨ ਵਿਖਾਈ ਦੇ ਰਹੀ ਹੈ ਨਾ, ਇਹ ਹੈਗੀ ਹੈ ਤੇਲ ਕੱਢਣ ਵਾਲੀ ਮਸ਼ੀਨ, ਘਰ ਦੇ ਵਿੱਚ ਯੂਜ਼ ਹੁੰਦੀ ਹੈ। ਇਹਦੇ ਵਿੱਚ ਤੁਸੀਂ ਤੇਲ ਵਾਲੇ ਬੀਜ ਕੋਈ ਵੀ ਹੈਗਾ, ਚਾਹੇ ਉਹ ਸਰ੍ਹੋਂ ਹੈ, ਤਿਲ ਨੇ, ਮੂੰਗਫਲੀ ਹੈ, ਬਦਾਮ ਨੇ, ਅਲਸੀ ਹੈ, ਨਾਰੀਅਲ ਹੈ, ਕਲੌਂਜੀ ਹੈ, ਇਹ ਸਾਰਾ ਕੁਝ ਪਾ ਕੇ ਮਤਲਬ ਜਿਹੜੇ ਵੀ ਬੀਜਾਂ ਦਾ ਤੇਲ ਨਿਕਲਦਾ, ਉਹ ਤੁਸੀਂ ਕੱਢ ਸਕਦੇ ਹੋ। ਘਰ ਦੇ ਵਿੱਚ ਯੂਜ਼ ਹੁੰਦੀ ਹੈ, ਬਹੁਤ ਨਿੱਕੀ ਜਿਹੀ, ਆਵਾਜ਼ ਹੈ ਨਹੀਂ। 25,000 ਰੁਪਏ ਦਾ ਪ੍ਰਾਈਸ ਹੈ, ਲੇਕਿਨ ਮੇਲੇ ਤੇ 6000 ਡਿਸਕਾਊਂਟ ਹੈਗਾ ਸੀ ਲੁਧਿਆਣਾ ਕਿਸਾਨ ਮੇਲੇ ਤੇ। ਅੱਗੋਂ ਖਲ ਨਿਕਲਦੀ ਪਈ ਐ, ਇਸ ਟਾਈਮ ਸਰ੍ਹੋਂ ਦਾ ਤੇਲ ਨਿਕਲਦਾ ਪਿਆ, ਉਹ ਪਿੱਛੇ ਧਾਰ ਚੱਲ ਰਹੀ ਤੇਲ ਦੀ। ਮੈਂ ਕਿਹਾ ਵੀ ਇਹਦੇ ਵਿੱਚ ਕੋਈ ਗਿੱਲ ਸੁੱਕ ਹੋਏਗੀ ਸਰ੍ਹੋਂ ਵਾਲੀ ਖਲ ਦੇ ਵਿੱਚ, ਕੋਹਲੂ 'ਚ ਦੋ ਤਿੰਨ ਵਾਰੀ ਪਾਈ ਦੀ, ਤੇ ਜਦੋਂ ਭੋਰ ਕੇ ਵੇਖੀ, ਬਿਲਕੁਲ ਕੱਚ ਵਾਂਗੂ ਭੁਰੀ ਆ, ਬਿਲਕੁਲ ਸੁੱਕੀ। ਤੇ ਛੋਟੇ ਪਰਪਸ ਦੇ ਲਈ ਜਿਨ੍ਹਾਂ ਨੂੰ ਹੁੰਦਾ ਨਾ ਵੀ ਘਰ ਦੇ ਤੇਲ ਤਿਆਰ ਕਰਨੇ, ਹੁਣ ਬਦਾਮਾਂ ਦੇ ਤੇਲ ਤੇ ਬਾਜ਼ਾਰ 'ਚੋਂ ਮਿਲਦੇ ਨੇ, ਤੁਹਾਨੂੰ ਕੀ ਲੱਗਦਾ ਕਿ ਬਦਾਮ ਇੱਦਾਂ ਉਹ ਮਿਕਸੀ 'ਚ ਪਾ ਕੇ ਉੱਤੋਂ ਕੋਹਲੂ 'ਚ ਤੇ ਤਾਂ ਤੇਲ ਨਿਕਲਦਾ? ਸਭ ਉਹ ਯਾਨੀ ਕਿ ਕੈਮੀਕਲ ਨੇ ਘਰ ਦੇ ਵਿੱਚ।